ਕੌਣ ਹੈ? ਬੱਚਾ ਸਕੂਲ 'ਚ ਪੜ੍ਹਦਾ ਸੀ, ਉਹਦੇ ਅਧਿਆਪਕ ਉਹਨੂੰ ਪੁੱਛਿਆ ਕਰਨ ਵੀ ਐਂ ਦੱਸ ਸਾਨੂੰ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਹੈ? ਉਹ ਬੜੇ ਮਾਣ ਨਾਲ ਆਖਿਆ ਕਰੇ, ਕਹਿੰਦਾ ਮਾਸਟਰ ਜੀ ਬੜੇ ਵੱਡੇ ਤੋਂ ਵੱਡੇ ਬੰਦੇ ਦੁਨੀਆ 'ਚ ਪਏ ਹੋਣਗੇ, ਪਰ ਮੈਨੂੰ ਤਾਂ ਸਭ ਤੋਂ ਵੱਡਾ ਬੰਦਾ ਦੁਨੀਆ 'ਚ ਮੇਰਾ ਬਾਪੂ ਹੀ ਲੱਗਦਾ ਹੈ। ਬੜੇ ਮਾਣ ਨਾਲ ਆਖਿਆ ਕਰੇ। ਸਮਾਂ ਆਇਆ, ਉਹ ਬੱਚਾ ਪੜ੍ਹ ਲਿਖ ਕੇ ਤਰੱਕੀ ਕਰ ਗਿਆ, ਸਰਕਾਰੀ ਅਫਸਰ ਬਣ ਗਿਆ, ਸਰਕਾਰੀ ਬੰਗਲਾ ਮਿਲਿਆ, ਗੱਡੀ ਮਿਲੀ ਉਹਨੂੰ, ਗਨਮੈਨ ਸਰਕਾਰੀ ਮਿਲੇ, ਤਰੱਕੀ ਬਹੁਤ ਕਰ ਗਿਆ ਤੇ ਬਾਪੂ ਬਜ਼ੁਰਗ ਹੋ ਗਿਆ। ਇੱਕ ਦਿਨ ਉਹਨੇ ਆਖਿਆ ਵੀ ਮੈਂ ਆਪਦੇ ਪੁੱਤਰ ਨੂੰ ਹੁਣ ਮਿਲ ਕੇ ਆਵਾਂ। ਛੋਟਾ ਜਿਹਾ ਹੁੰਦਾ ਐ ਕਹਿੰਦਾ ਹੁੰਦਾ ਸੀ ਵੀ ਸਭ ਤੋਂ ਵੱਡਾ ਬੰਦਾ ਮੇਰਾ ਬਾਪੂ ਹੀ ਹੈ, ਤੇ ਹੁਣ ਉਹ ਐਡਾ ਵੱਡਾ ਅਫਸਰ ਬਣ ਗਿਆ, ਮੈਂ ਹੁਣ ਦੇਖਦਾ ਕੀ ਬੋਲਦਾ ਹੈ। ਉਹਦੇ ਦਫ਼ਤਰ ਵਿੱਚ ਚਲਿਆ ਗਿਆ, ਜਾ ਕੇ ਜਿੱਥੇ ਉਹ ਬੈਠਾ ਸੀ ਮਗਰਲੇ ਪਾਸੇ ਉਹਦੀ ਕੁਰਸੀ ਤੇ ਖੜ ਗਿਆ ਤੇ ਐਂ ਸਿਰ ਤੇ ਹੱਥ ਰੱਖ ਲਿਆ। ਕਹਿੰਦਾ ਪੁੱਤ ਤੂੰ ਛੋਟਾ ਜਿਹਾ ਹੁੰਦਾ ਇੱਕ ਗੱਲ ਕਹਿੰਦਾ ਹੁੰਦਾ ਸੀ ਵੀ ਸਭ ਤੋਂ